ਹਾਂਜੀ, ਅੱਜ ਦੀ ਵੀਡੀਓ ਵਿੱਚ ਆਪਾਂ ਸਲਵਾਰ ਦੇ ਵਲ ਪਾਉਣ ਲੱਗੇ ਹਾਂ ਤੇ ਆਪਾਂ ਸਭ ਤੋਂ ਪਹਿਲਾਂ ਆਸਣ ਵਾਲੀ ਸੀਨ ਤੋਂ ਫੜ ਕੇ ਇਸ ਤਰ੍ਹਾਂ ਸਲਵਾਰ ਨੂੰ ਫੋਲਡ ਕਰ ਲੈਣਾ ਹੈ। ਫਿਰ ਆਪਾਂ ਇਸ ਤਰ੍ਹਾਂ ਬੈਲਟ ਨੂੰ ਫੋਲਡ ਕਰਕੇ ਦੂਰਾ ਉੱਪਰ ਰੱਖਣਾ ਹੈ। ਇਸ ਕਰ ਇਸ ਤਰ੍ਹਾਂ ਆਪਾਂ ਬੈਲਟ ਦਾ ਹਾਫ ਕਰਕੇ ਨਿਸ਼ਾਨ ਲਗਾ ਲੈਣਾ। ਇਸ ਤਰ੍ਹਾਂ ਆਪਾਂ ਦੋਨੋਂ ਸਾਈਡ ਬੈਲਟ ਦੇ ਹਾਫ ਜਿੰਨੇ ਨਿਸ਼ਾਨ ਲਗਾ ਲਏ ਹਨ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਪੰਜ ਇੰਚ ਐਕਸਟਰਾ ਨਿਸ਼ਾਨ ਲਗਾਵਾਂਗੇ। ਇਸ ਨਿਸ਼ਾਨ ਤੋਂ ਅੱਗੇ ਛੇ ਇੰਚ ਵੀ ਲਗਾ ਸਕਦੇ ਹੋ ਤੁਸੀਂ, ਪੰਜ ਇੰਚ ਵੀ ਲਗਾ ਸਕਦੇ ਹੋ। ਇਸ ਤਰ੍ਹਾਂ ਆਪਾਂ ਇੱਥੇ ਟੱਕ ਲਗਾ ਲਵਾਂਗੇ ਜਾਂ ਚਾਕ ਨਾਲ ਨਿਸ਼ਾਨ ਲਗਾ ਲਵਾਂਗੇ। ਇਸ ਤਰ੍ਹਾਂ ਆਪਾਂ ਟੱਕ ਲਾ ਲਿਆ। ਹੁਣ ਆਪਾਂ ਦੂਸਰੇ ਆਸਣ ਤੋਂ ਵਲ ਪਾਉਣੇ ਸਟਾਰਟ ਕਰਾਂਗੇ। ਆਪਣੀ ਬੈਲਟ ਛੱਬੀ ਇੰਚ ਤਿਆਰ ਹੈ। ਆਪਾਂ ਤਿੰਨ ਤਿੰਨ ਇੰਚ ਬੈਲਟ ਦੀ ਦੋਨੋਂ ਸਾਈਡ ਕੱਪੜਾ ਛੱਡ ਦੇਣਾ ਹੈ। ਬਾਕੀ ਤਿੰਨ ਇੰਚ ਛੱਡ ਕੇ ਆਪਣੇ ਕੋਲੇ ਦਸ ਇੰਚ ਕੱਪੜਾ ਬਚਿਆ ਹੈ, ਆਪਾਂ ਦਸ ਇੰਚ ਦੇ ਵਿੱਚ ਵਲ ਪਾਵਾਂਗੇ। ਇੱਧਰਲੀ ਸਾਈਡ ਵੀ ਆਪਾਂ ਤਿੰਨ ਇੰਚ ਤੇ ਨਿਸ਼ਾਨ ਲਗਾ ਲਿਆ ਹੈ। ਹੁਣ ਆਪਾਂ ਦੂਸਰੇ ਆਸਣ ਤੋਂ ਵਲ ਪਾਉਣੇ ਸਟਾਰਟ ਕਰਾਂਗੇ। ਜਿਹੜੇ ਆਸਣ ਤੋਂ ਆਪਾਂ ਨਿਸ਼ਾਨ ਲਗਾਇਆ ਸੀ, ਟੱਕ ਲਗਾਇਆ ਸੀ, ਉਹ ਆਸਣ ਤੋਂ ਆਪਾਂ ਵਲ ਨਹੀਂ ਪਾਉਣੇ, ਆਪਾਂ ਦੂਸਰੇ ਆਸਣ ਤੋਂ ਵਲ ਪਾਉਣੇ ਸਟਾਰਟ ਕਰਨੇ ਹੈ। ਸਭ ਤੋਂ ਪਹਿਲਾਂ ਆਪਾਂ ਆਸਣ ਵਾਲੀ ਸੀਨ ਦੇ ਦੋਨੋਂ ਸਾਈਡ ਡੇਢ ਡੇਢ ਇੰਚ ਕੱਪੜਾ ਛੱਡ ਦੇਣਾ, ਨਿਸ਼ਾਨ ਲਗਾ ਲੈਣਾ ਹੈ ਆਪਾਂ ਡੇਢ ਡੇਢ ਇੰਚ ਦਾ। ਬਿਲਕੁਲ ਆਪਾਂ ਸੀਨ ਦੇ ਨਾਲੋਂ ਵਲ ਪਾਉਣੇ ਸਟਾਰਟ ਨਹੀਂ ਕਰਨੇ। ਇਸ ਤਰ੍ਹਾਂ ਆਪਾਂ ਨਿਸ਼ਾਨ ਲਗਾ ਲਿਆ। ਹੁਣ ਆਪਾਂ ਵਲ ਪਾਉਣੇ ਸਟਾਰਟ ਕਰਦੇ ਹਾਂ। ਵੀਡੀਓ ਵਧੀਆ ਲੱਗੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਪਹਿਲੇ ਦੋ ਤਿੰਨ ਵਲ ਆਪਾਂ ਛੋਟੇ ਚੱਕਾਂਗੇ। ਪਹਿਲੇ ਤਿੰਨ ਜਾਂ ਚਾਰ ਵਲ ਤੁਸੀਂ ਛੋਟੇ ਪਾਉਣੇ ਨੇ, ਬਿਲਕੁਲ ਛੋਟੇ ਛੋਟੇ ਇਸ ਤਰ੍ਹਾਂ। ਵਾਲਾਂ ਦਾ ਗੈਪ ਆਪਾਂ ਅੱਧੇ ਇੰਚ ਤੋਂ ਘੱਟ ਰੱਖਣਾ। ਉੱਪਰ ਜਿਹੜੀ ਆਪਾਂ ਸੀਨ ਲਾਉਣੀ ਹੈ ਵਾਲਾਂ ਦੇ ਬਿਲਕੁਲ ਨੇੜੇ ਨੇੜੇ ਪਾਉਣੇ ਨੇ।
ਇਸ ਤਰ੍ਹਾਂ ਪਹਿਲੇ ਚਾਰ ਵਲ ਆਪਾਂ ਛੋਟੇ ਪਾਏ ਨੇ। ਉਸ ਤੋਂ ਅੱਗੇ ਜੇਕਰ ਤੁਹਾਡੇ ਕੋਲ ਸਲਵਾਰ ਦਾ ਘੇਰ ਜ਼ਿਆਦਾ ਹੈ ਤਾਂ ਤੁਸੀਂ ਵੱਡੇ ਵਲ ਚੱਕ ਸਕਦੇ ਹੋ, ਤੇ ਜੇਕਰ ਸਲਵਾਰ ਦਾ ਘੇਰ ਘੱਟ ਹੈ ਤਾਂ ਤੁਸੀਂ ਛੋਟੇ ਵਲ ਚੱਕਣੇ ਨੇ। ਆਪਣੇ ਕੋਲੇ ਸਲਵਾਰ ਦਾ ਘੇਰ ਠੀਕ ਠਾਕ ਹੈ, ਜ਼ਿਆਦਾ ਨਹੀਂ ਹੈ, ਪਰ ਆਪਣੇ ਕੋਲ ਬੈਲਟ ਜ਼ਿਆਦਾ ਹੋਣ ਕਰਕੇ ਛੱਬੀ ਇੰਚ ਬੈਲਟ ਆਪਣੀ ਤਿਆਰ ਹੈ, ਤਾਂ ਆਪਾਂ ਛੋਟੇ ਵਲ ਚੱਕਾਂਗੇ ਇਸ ਤਰ੍ਹਾਂ। ਹੁਣ ਆਪਣੀ ਇਹ ਪੌਂਚੇ ਵਾਲੀ ਸੀਨ ਆ ਗਈ। ਆਪਾਂ ਸੀਨ ਤੋਂ ਵਲ ਨਹੀਂ ਚੱਕਿਆ, ਉਸ ਤੋਂ ਆਪਾਂ ਅੱਗੇ ਜਾਂ ਪਿੱਛੋਂ ਵਲ ਚੱਕਣਾ ਹੈ। ਸੀਨ ਤੋਂ ਵਲ ਚੱਕਣ ਨਾਲ ਸੀਨ ਫਿਰ ਉੱਪਰਲੇ ਪਾਸੇ ਦਿਖਾਈ ਦਿੰਦੀ ਰਹਿੰਦੀ ਹੈ। ਇਸ ਤਰ੍ਹਾਂ ਆਪਾਂ ਸੀਨ ਤੋਂ ਅੱਗੇ ਵਲ ਚੱਕਿਆ। ਹੁਣ ਆਪਣਾ ਇਹ ਪੌਂਚੇ ਦਾ ਸੈਂਟਰ ਆ ਗਿਆ, ਆਪਾਂ ਟੱਕ ਲਗਾਇਆ ਹੋਇਆ ਹੈ। ਇਹ ਵਲ ਆਪਾਂ ਥੋੜ੍ਹਾ ਵੱਡਾ ਚੱਕਣਾ ਹੈ। ਇਸ ਨਾਲ ਆਪਣੇ ਪੌਂਚੇ ਦੀ ਕਰੀਜ਼ ਬਣਦੀ ਹੈ, ਆਪਣੀ ਸਲਵਾਰ ਬਾਹਰ ਵੱਲ ਨੂੰ ਨਹੀਂ ਘੁੰਮਦੀ। ਪੌਂਚੇ ਤੇ ਆਪਾਂ ਤਿੰਨ ਵਾਲਾਂ ਤੋਂ ਜ਼ਿਆਦਾ ਵਲ ਨਹੀਂ ਪਾਉਣੇ। ਪੌਂਚੇ ਤੇ ਹਮੇਸ਼ਾ ਆਪਾਂ ਤਿੰਨ ਵਲ ਹੀ ਪਾਉਣੇ ਹੁੰਦੇ ਆ। ਇਸ ਤਰ੍ਹਾਂ ਨਾਲ ਦੀ ਨਾਲ ਆਪਾਂ ਨਾਪ ਕੇ ਦੇਖ ਲੈਣਾ, ਸਾਢੇ ਸੱਤ ਇੰਚ ਹੋ ਗਿਆ ਆਪਣੇ ਕੋਲੇ। ਆਪਾਂ ਸਾਢੇ ਨੌ ਦਸ ਇੰਚ ਦੇ ਵਿੱਚ ਵਲ ਪਾਉਣੇ ਆਪਣੇ ਆਪਣੇ ਤਿੰਨ ਚਾਰ ਵਲ ਹੋਰ ਪੈਣਗੇ। ਆਪਾਂ ਜਿਹੜਾ ਇਹ ਟੱਕ ਲਗਾਇਆ ਸੀ, ਆਪਾਂ ਉੱਥੋਂ ਤੱਕ ਵਲ ਪਾਵਾਂਗੇ। ਸਾਢੇ ਅੱਠ ਇੰਚ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਇੱਕ ਵਲ ਆਪਣਾ ਹੋਰ ਪੈ ਜਾਵੇਗਾ। ਆਪਣਾ ਇਹ ਟੱਕ ਦਾ ਨਿਸ਼ਾਨ ਵੀ ਆ ਗਿਆ ਹੈ। ਹੁਣ ਆਪਾਂ ਇੱਥੋਂ ਵਲ ਚੱਕਾਂਗੇ। ਇਸ ਤਰ੍ਹਾਂ ਵਲ ਪਾਉਣ ਨਾਲ ਆਪਣੀ ਸਲਵਾਰ ਬਾਹਰ ਵੱਲ ਨੂੰ ਨਹੀਂ ਘੁੰਮਦੀ ਤੇ ਬਿਲਕੁਲ ਪ੍ਰੋਪਰ ਵਲ ਆਉਂਦੇ ਨੇ। ਸਾਢੇ ਨੌ ਇੰਚ ਵਿੱਚ ਆਪਣੇ ਵਲ ਪੈ ਗਏ ਨੇ, ਤੁਸੀਂ ਦੇਖ ਸਕਦੇ ਹੋ। ਆਪਾਂ ਇਸ ਨੂੰ ਇਸ ਤਰ੍ਹਾਂ ਬੈਲਟ ਨਾਲ ਵੀ ਨਾਪ ਕੇ ਦੇਖ ਲੈਣਾ ਹੈ। ਇਹ ਜਿਹੜਾ ਆਪਣੇ ਕੋਲੇ ਕੱਪੜਾ ਬਚਿਆ, ਇਹਦਾ ਆਪਾਂ ਬੈਕ ਸਾਈਡ ਵਲ ਪਾਵਾਂਗੇ। ਇਸੇ ਤਰ੍ਹਾਂ ਆਪਾਂ ਦੂਸਰੀ ਸਾਈਡ ਵਲ ਪਾ ਲਏ ਨੇ। ਦੋਨੋਂ ਸਾਈਡ ਵਲ ਪਾਉਣ ਤੋਂ ਬਾਅਦ ਹੁਣ ਆਪਾਂ ਬੈਲਟ ਜੜਾਂਗੇ। ਇਸ ਤਰ੍ਹਾਂ ਆਪਾਂ ਸਲਵਾਰ ਦਾ ਸਿੱਧਾ ਪਾਸਾ ਲੈਣਾ ਹੈ ਤੇ ਬੈਲਟ ਨੂੰ ਆਪਾਂ ਇਸ ਤਰ੍ਹਾਂ ਉਲਟਾ ਰੱਖਣਾ ਹੈ। ਇਸ ਤਰ੍ਹਾਂ ਆਸਣ ਵਾਲੀ ਸੀਨ ਨਾਲ ਬੈਲਟ ਦੀ ਨੇਫੇ ਵਾਲੀ ਸੀਨ ਮਿਲਾ ਕੇ ਆਪਾਂ ਇਸ ਤਰ੍ਹਾਂ ਸੀਨ ਲਾਉਣੀ ਸਟਾਰਟ ਕਰਾਂਗੇ।
ਇਸ ਤਰ੍ਹਾਂ ਜੇਕਰ ਤੁਸੀਂ ਵਲ ਪਾਓਗੇ ਤਾਂ ਤੁਹਾਨੂੰ ਵਾਰ-ਵਾਰ ਵਲ ਉਧੇੜਨ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਪਵੇਗੀ। ਇਹ ਬਿਲਕੁਲ ਪ੍ਰੋਪਰ ਤਰੀਕੇ ਨਾਲ ਪਹਿਲੀ ਵਾਰ ਦੇ ਵਿੱਚ ਹੀ ਤੁਹਾਡੇ ਵਲ ਪੈ ਜਾਣਗੇ। ਹੁਣ ਆਪਣੀ ਆਸਣ ਵਾਲੀ ਸੀਨ ਆ ਗਈ ਤੇ ਆਪਣੀ ਬੈਲਟ ਵਾਲੀ ਸੀਨ ਆ ਗਈ ਹੈ। ਹੁਣ ਆਪਾਂ ਬੈਕ ਸਾਈਡ ਇਸ ਤਰ੍ਹਾਂ ਐਕਸਟਰਾ ਕੱਪੜੇ ਦਾ ਵਲ ਪਾ ਦੇਵਾਂਗੇ। ਪਿਛਲਾ ਵਲ ਆਪਾਂ ਜ਼ਿਆਦਾ ਵੱਡੇ ਪਾਉਣ ਦੀ ਜ਼ਰੂਰਤ ਨਹੀਂ ਹੁੰਦੀ, ਇਹ ਵਲ ਆਪਾਂ ਛੋਟੇ ਹੀ ਪਾਉਣੇ ਹੁੰਦੇ ਨੇ ਇਸ ਤਰ੍ਹਾਂ। ਹੁਣ ਆਪਾਂ ਇੱਥੋਂ ਸੂਈ ਨੂੰ ਕੱਢ ਲਵਾਂਗੇ। ਹੁਣ ਆਪਾਂ ਦੂਸਰੀ ਸਾਈਡ ਸੀਨ ਲਾਉਣੀ ਸਟਾਰਟ ਕਰਾਂਗੇ ਅਗਲੀ ਆਸਣ ਵਾਲੀ ਸੀਨ ਤੋਂ ਹੀ। ਜਿੱਥੋਂ ਆਪਾਂ ਪਹਿਲਾਂ ਸੀਨ ਲਾਉਣੀ ਸਟਾਰਟ ਕੀਤੀ ਸੀ ਆਸਣ ਵਾਲੀ ਸੀਨ ਤੋਂ, ਹੁਣ ਆਪਾਂ ਦੂਸਰੀ ਸਾਈਡ ਉਸੇ ਸੀਨ ਤੋਂ ਹੀ ਫੇਰ ਸਟਾਰਟ ਕਰਾਂਗੇ। ਇੱਧਰਲੀ ਸਾਈਡ ਆਪਣਾ ਇੱਕ ਵਲ ਘੱਟ ਸੀ, ਆਪਾਂ ਟੱਕ ਤੇ ਵਲ ਨਹੀਂ ਪਾਇਆ ਸੀ, ਇਸ ਕਰਕੇ ਆਪਾਂ ਇੱਧਰ ਉਹ ਵਲ ਪਾ ਲਿਆ ਹੈ। ਵੀਡੀਓ ਵਧੀਆ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਆਪਾਂ ਹੋਰ ਵੀ ਤੁਹਾਡੇ ਲਈ ਸੋਹਣੀਆਂ ਸੋਹਣੀਆਂ ਵੀਡੀਓ ਲੈ ਕੇ ਆਉਂਦੇ ਰਹੀਏ। ਇਸ ਤਰ੍ਹਾਂ ਆਪਾਂ ਬੈਕ ਸਾਈਡ ਵਲ ਪਾ ਲਿਆ ਹੈ। ਬੈਕ ਵਾਲੇ ਵਲ ਤੁਸੀਂ ਅੰਦਰ ਵਾਲੀ ਸਾਈਡ ਨੂੰ ਵੀ ਪਾ ਸਕਦੇ ਹੋ ਤੇ ਬਾਹਰ ਵੱਲ ਨੂੰ ਵੀ ਪਾ ਸਕਦੇ ਹੋ, ਇਹ ਤੁਹਾਡੀ ਇੱਛਾ ਹੈ। ਇਸ ਤਰ੍ਹਾਂ ਆਪਾਂ ਦੋਨੋਂ ਸਾਈਡ ਵਲ ਪਾ ਲਏ ਨੇ, ਤੁਸੀਂ ਦੇਖ ਸਕਦੇ ਹੋ ਆਪਣੇ ਵਲ ਬਿਲਕੁਲ ਪਹਿਲੀ ਵਾਰ ਵਿੱਚ ਹੀ ਪ੍ਰੋਪਰ ਪੈ ਗਏ ਨੇ। ਤੇ ਆਪਾਂ ਤਿੰਨ ਤਿੰਨ ਇੰਚ ਜਿਹੜਾ ਕੱਪੜਾ ਸਾਈਡ ਤੇ ਛੱਡਿਆ ਸੀ ਬੈਲਟ ਦੇ, ਉਹ ਵੀ ਆਪਣਾ ਬਚ ਗਿਆ ਹੈ। ਸੈਂਟਰ ਵਿੱਚ ਆਪਾਂ ਡੇਢ ਡੇਢ ਇੰਚ ਕੱਪੜਾ ਛੱਡਿਆ ਸੀ।
ਇਸ ਤਰ੍ਹਾਂ ਦੇਖੋ, ਬੈਕ ਵਾਲੇ ਵਲ।